ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਨੱਤਾਂ ਜਿਲਾ ਜਲੰਧਰ ਦੇ ਵਿੱਚ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਇੱਧਰ ਬੈਠੇ ਨੇ ਆਪਣੇ ਮਿਸਤਰੀ ਜੀ ਤੇ ਇਹਨਾਂ ਅੰਕਲ ਦਾ ਬੋਰ ਆ ਜਿਹੜੇ ਕੈਮਰਾ ਫੜੀ ਖੜੇ ਨੇ ਤੇ ਆਪਣਾ ਕੈਮਰਾ ਤੇ ਆ ਰਿਹਾ ਜੀ ਬੋਰ ਦੇ। ਬੋਰ ਦੇ ਵਿੱਚ ਪ੍ਰੋਬਲਮ ਰੇਤਾ ਮਾਰਦਾ ਨਾ ਅੰਕਲ ਜੀ?
ਹਾਂ, ਰੇਤਾ ਮਾਰਦਾ।
ਤੇ ਇਹ ਬੋਰ ਰੇਤਾ ਮਾਰਦਾ ਜੀ, ਤੁਹਾਨੂੰ ਰੇਤਾ ਦਿਖਾ ਦਿੰਦੇ ਹੈਗੇ ਜਿਹੜਾ ਬੋਰ ਦਾ ਖੇਲ ਦੇ ਵਿੱਚ ਪਿਆ ਹੈਗਾ। ਆਹ ਦੇਖੋ ਜੀ, ਆਹ ਇਹ ਬੋਰ ਰੇਤਾ ਮਾਰਦਾ ਹੈਗਾ। ਤੇ ਹੁਣ ਆਪਾਂ ਕੈਮਰਾ ਮਾਰ ਕੇ ਚੈੱਕ ਕਰਾਂਗੇ ਕਿ ਬੋਰ ਨੂੰ ਕੀ ਪ੍ਰੋਬਲਮ ਆ, ਕਿਉਂ ਇਹ ਰੇਤਾ ਮਾਰਦਾ ਹੈਗਾ। ਚਲੋ।
ਬੋਰ ਕਿੰਨਾ ਡੂੰਘਾ ਜੀ ਇਹ?
ਦੋ ਸੌ ਚਾਲੀ ਹੋਣਾ ਬਸ।
ਮੋਟਰ ਕਿੰਨੇ ਤੇ ਪਾਈ ਹੋਈ ਹੈ?
ਮੋਟਰ ਦਾ ਹਾਂਜੀ।
ਕਿੰਨੇ ਤੇ ਜੀ?
ਇਹ ਇੱਕ ਸੌ ਚਾਲੀ ਫੁੱਟ ਤੇ।
ਪਾਣੀ ਖਾਸਾ ਡੂੰਘਾ ਤੁਹਾਡੇ ਵੀ।
ਹੂੰ।
ਪਾਣੀ ਕਿੰਨੇ ਤੇ ਹੈ?
ਪਾਣੀ ਜਿੱਦਾਂ ਹੋਣਾ ਆ ਤੀਹ ਕੁ ਫੁੱਟ ਚੱਲਦੀ ਹੋਣੀ, ਨੱਬੇ ਕੁ ਫੁੱਟ ਤੇ ਪਾਣੀ।
ਕਿੰਨਾ ਹੋ ਗਿਆ?
ਸੌ ਤੇ ਸੌ ਕੁ ਤੇ ਹੋਣੀ ਸਾਨੂੰ ਸੌ ਤੋਂ ਥੱਲੇ ਹੋਣੀ।
ਕਿੰਨਾ ਹੋ ਗਿਆ ਬਈ ਪਾਣੀ?
ਪੰਜਾਹ
ਇੱਕ ਸੌ ਪੰਜ ਹੈ ਜੀ।
ਇੱਕ ਸੌ ਪੰਜ ਤੇ ਪਾਣੀ ਹੈ ਤੁਹਾਡੇ ਰੇ। ਹੌਲੀ ਚੱਲੀ ਜਾਣ ਦੇ।
ਆ ਫੜ ਲਓ ਜੀ, ਉਹਦੇ ਬੜੇ।
ਪੰਜਾਹ
ਹੌਲੀ ਚੱਲ ਸੇਵ ਕੀ ਜਮੀ।
ਚਾਲੀ ਫੁੱਟ ਤੇ ਚੱਲਦੀ ਹੈ।
ਹੌਲੀ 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 ਚੱਲ।
ਠੀਕ ਹੈ ਪਾਣੀ।
ਹੌਲੀ ਚੱਲ ਹੌਲੀ। ਇੱਕ ਸੌ ਚਾਲੀ ਕਿਤੇ ਹੌਲੀ ਚੱਲ, ਇੱਕ ਸੌ ਤੀਹ ਤੋਂ ਬਾਅਦ, ਵੀਹ ਤੋਂ ਬਾਅਦ ਚੱਲੀ ਹੌਲੀ। ਕਿਤੇ ਪੈਚ ਤਾਂ ਨਹੀਂ ਗਲੀ ਹੋਈ ਪੈਲਰ ਪੁੱਲਰ 'ਚ ਜਾਂ ਹੋਰ ਜਗ੍ਹਾ 'ਚ ਗਲੀ ਹੋਈ ਹੋਈ ਕਿਤੇ। ਹੌਲੀ ਚੱਲੀ ਉਰੇ।
ਨਹੀਂ, ਹੋਰ ਗਲੀ ਆਹੀ ਜਿਵੇਂ ਤਾਂ ਹੀ ਕੱਲ੍ਹ ਦੇਖ ਕੱਢ ਕੇ ਵੀ ਚੈੱਕ ਕੀਤੇ ਪਹਿਲੇ ਸਾਰੇ ਪੰਪ ਪੰਪ ਤੇ ਵੀ ਦੇਖਿਆ।
ਕੋਈ ਡਰਾਈਵਰ ਡਰੂਵਰ 'ਚ ਤਾਂ ਨਹੀਂ ਗਲੀ ਸੀ?
ਹੈਂ?
ਡਰਾਈਵਰੀ 'ਚ ਗਲੀ।
ਹੌਲੀ ਹੌਲੀ ਹੌਲੀ।
ਨਹੀਂ, ਉਹ ਵੀ ਬ- ਬਦਲੀਆਂ ਸਾਰੀਆਂ।
ਉੱਪਰ ਕਰ, ਥੱਲੇ ਕਰ, ਥੱਲੇ ਹੌਲੀ ਹੌਲੀ ਚੱਲ। ਕਿੰਨਾ ਹੋ ਗਿਆ ਉਰੇ? ਚੱਲ ਹੌਲੀ ਹੌਲੀ ਥੱਲੇ ਚੱਲ, ਜਮੀ ਹੌਲੀ, ਜਮੀ ਹੌਲੀ ਚੱਲ। ਉੱਪਰ ਕਰ, ਮਾੜਾ ਜਿਹਾ ਉੱਪਰ ਕਰ, ਹੋਰ ਕਰ, ਹੋਰ ਕਰ ਉੱਪਰ। ਜਮੀ ਹੌਲੀ ਹੌਲੀ ਥੱਲੇ ਛੱਡ, ਜਮੀ ਹੌਲੀ ਹੌਲੀ। ਜਾਣ ਦੇ, ਹੌਲੀ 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 ਹੌਲੀ। ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ, ਬਸ ਬਸ ਚੱਲ ਜਾਣ ਦੇ।
ਲਿਆ ਭਾਈ ਪਲਾਸਟਿਕ।
ਉੱਪਰ ਕਰ। ਰੇਤਾ ਕਿੰਨਾ ਟਾਈਮ ਬਾਅਦ ਚੱਕਦੀ ਜੀ ਇਹ?
ਕਿੱਦਾਂ ਰੇਤਾ?
ਨਾਲ ਦੀ ਨਾਲ ਕਿ ਕੁਛ ਟਾਈਮ ਬਾਅਦ ਹੀ?
ਨਹੀਂ, ਉਸੇ ਵੇਲੇ ਚੱਕਣ ਲੱਗ ਪੈਂਦੀ ਬਸ, ਜਿੰਨੇ ਪਾਣੀ 'ਚ, ਅਹ, ਹੁੰਦਾ ਪੈਪ ਉੱਪਰ ਉੱਪਰ ਉਹਨਾਂ ਖਿੱਚ ਕੇ ਬਾਅਦ 'ਚ ਫਿਰ ਮਾਰਦੀ, ਘੰਟਾ ਇੱਕੋ ਹੀ ਮਾਰਦੀ, ਮੁੜ ਕੇ ਫੇਰ ਸਾਫ਼ ਹੋ ਜਾਂਦਾ।
ਠੀਕ ਹੈ, ਚੱਲ ਜਾਣ ਦੇ ਬਈ।
ਮੁੜ ਮੁੜ ਕੇ ਨਹੀਂ ਮਾਰਦੀ ਹੈਗੀ।
ਉੱਪਰ ਕਰ। ਚੀੜਾ ਫੈਂਟਰ ਪਾਇਆ ਹੈ, ਬਰਮੇ ਨਾਲ ਲੱਗਿਆ ਬੁਰਕ ਬੋਕੇ ਨਾਲ ਜੀ?
ਨਹੀਂ, ਬੋਕੀ ਨਾ ਲੱਗਾ, ਬੋਕੀ ਨਾ। ਸਾਡੇ ਸਾਡੇ ਉਹੀ ਪਾਉਂਦੇ ਆ ਬ- ਦਵਾਈ।
ਕਿੰਨਾ ਹੋ ਗਿਆ? ਚੀਰੀ ਵਾਲਾ ਕਿੰਨਾ?
ਇੱਕ ਸੌ ਪੈਂਹਠ ਹੋ ਗਿਆ।
ਚੱਲ ਚੱਲ, ਹੌਲੀ ਚੱਲੀ, ਹੌਲੀ ਚੱਲੀ, ਚੱਲ। ਆਹ ਫੈਂਟਰ ਹੀ ਹੈ, ਚੱਲ।
ਦੂਜਾ ਕਰਤੀ ਖਾਲੀ ਕਰ ਲਈ ਖਾਲੀ ਤੂੜੀ ਕਿ ਨਹੀਂ?
ਆ ਜਿਹੜੇ ਜੋੜ ਹੋਵੇ ਇੱਥੇ ਆ ਦੇ।
ਹੌਲੀ ਰੋਕ ਰੋ। ਇਹ ਕੀ ਵੱਡਾ ਹੋਇਆ?
ਹੂੰ।
ਟੁੱਟ ਕੇ ਭਰਿਆ ਹੋਇਆ ਅੰਦਰੋਂ, ਦੋ ਡਿੱਗੇ ਹੋਏ ਨੇ ਬੱਟੇ ਥੋੜੇ ਜਿਹੇ।
ਰੋੜੇ ਪਾਏ ਸੀ ਤੁਸੀਂ ਇਹ ਚ?
ਨਾ।
ਪਾਂਡੂ ਦੇ ਡਿੱਗੇ ਹੋਏ ਨੇ ਜੀ।
ਥੱਲੇ ਕਰੀ।
ਉਦਾਂ ਨਹੀਂ ਕੋਈ ਪਾਇਆ।
ਹੌਲੀ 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 ਹੋ, ਥੱਲੇ ਕਰ, ਰੋਕ ਆ।
ਇੱਥੇ ਆ ਉਹਨਾਂ ਲੁੱਟਾ ਸੀ।
ਥੋੜਾ ਹੋਰ ਥੱਲੇ ਕਰ।
ਬਸ ਬਸ ਬਸ, ਖੜ ਜਾ।
ਬਸ।
ਉੱਪਰ ਕਰ।
ਬਸ,
ਬੱਟੇ ਦਾ ਪਾਏ ਹੋਏ ਨੇ।
ਹੈਂ?
ਬੱਟੇ ਪਾਏ ਹੋਏ ਨੇ ਤੁਹਾਡੇ ਬੋਰ ਚ।
ਬੱਟੇ ਨੂੰ ਤੇ ਸੜਕ ਵਾਲੇ ਵੱਡੇ ਵੱਡੇ ਉਹ ਪਾਏ ਹੋਏ ਨੇ ਇਹ ਚ।
ਹੂੰ।
ਤੁਸੀਂ ਪਾਈ ਤੀ ਗਏ?
ਨਹੀਂ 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 ਭਾਈ, ਇਹ ਤੇ ਕੱਢੀ ਹੋਣੀ ਆ ਮੋਟਰ ਇਹ।
ਠੀਕ ਆਪ ਕਰਦੇ ਸੀ ਖੇਤੀ?
ਨਹੀਂ। ਠੇਕੇ ਦੇ ਜ਼ਮੀਨ ਉੱਤੇ ਐਤਕੀ ਪਹਿਲੇ ਸਾਲ ਹੀ ਲਈ ਮੈਂ ਜ਼ਮੀਨ ਇਹ।
ਇਹ ਤਾਂ ਤੁਸੀਂ ਪਹਿਲੀ ਵਾਰ ਲਈ?
ਪਹਿਲੇ ਲਈ, ਉਹ ਕੱਢੀ ਹੋਣੀ ਆ ਮੋਟਰ ਇੱਕ ਵਾਰੀ ਝੋਨੇ ਤੇ ਕੱਢੀ ਸੀ।
ਆਹ ਤੁਹਾਡੇ ਸਾਹਮਣੇ ਪਏ ਨੇ। ਆਹ ਆਹ ਪਏ ਨੇ ਤੁਹਾਡੇ ਸਾਹਮਣੇ ਬੱਟੇ ਪਏ ਨੇ, ਬਜਰੀ ਵਾਲੇ ਬੱਟੇ ਨੇ, ਲੈਟਰ ਭੰਨਿਆ ਹੁੰਦਾ ਜਿਹੜਾ।
ਆਹ ਇੱਕ ਵਾਰੀ ਝੋਨੇ ਤੇ ਕੱਢੀ ਸੀਗੀ। ਇੱਕ ਵਾਰੀ ਝੋਨੇ ਤੇ ਕੱਢੀ ਬਸ, ਤਾਂ ਇੱਕ ਵਾਰੀ ਹੁਣ ਕੱਢੀ ਆ। ਉਹ ਝੋਨੇ ਤੋਂ ਪਾਣੀ ਲਾਉਂਦਾ ਸੀਗਾ ਤਾਂ ਉਹ ਨਾਲ ਹੋ ਕੇ ਮਾਲਕਾਂ ਕਢਾਈ ਜਿਹਨਾਂ ਦੀ ਜਿਹੜੇ ਅੱਗੇ ਵਾਹੁੰਦੇ ਸੀ। ਮੈਂ ਜੀ ਤਾਂ ਹੁਣ ਪਹਿਲੇ ਵਾਰੀ ਵਾਹੁਣ ਲੱਗਾ ਇਹ। ਤੇ ਇੰਨਾ ਬੋਰ ਭਰਤਾ ਉਹ।
ਕਿੰਨਾ ਹੋ ਗਿਆ ਬਾਈ?
ਉਹ ਬੱਟੇ ਪਾਏ ਆ, ਉਹ ਬੋਰ ਟੁੱਟ ਗਏ।
ਕਿੰਨਾ ਹੋ ਗਿਆ?
ਹੈਂ?
ਆ ਬੱਟੇ ਪਾਏ ਪਏ ਨੇ ਬਾਈ ਇਹਦੇ ਵਿੱਚ, ਬੋਰ ਭਰਿਆ ਪਿਆ।
ਬੱਟੇ ਹੋਏ ਨੇ ਇੱਕ ਉਹ ਟੁੱਟ ਗਿਆ ਉਹ।
ਟੁੱਟਿਆ ਵੀ ਹੋਇਆ ਬੋਰ ਇਹ। ਮਾੜਾ ਜਿਹਾ ਉੱਪਰ ਕਰੀ, ਮਾੜਾ ਜਿਹਾ ਉੱਪਰ ਕਰੀ, ਮਾੜਾ ਜਿਹਾ।
ਪਰ ਇਦਾਂ ਹੋਇਆ ਸੀ ਨਾ ਜਦੋਂ ਇਹ- ਜਦੋਂ ਬੋਰ ਕਰਾਇਆ ਸੀ ਭਾਈ ਹੁਣਾਂ ਨਾ,
ਇਕੱਠਾ ਹੋ ਗਿਆ ਜੀ ਦੋ ਦੇਖੋ ਜੀ।
ਹੂੰ।
ਇਹ ਬੋਰ ਪਹਿਲੋਂ ਵੀ ਖਰਾਬ ਹੋ ਗਿਆ ਸੀਗਾ।
ਇਕੱਠਾ ਵੀ ਹੋਇਆ ਜੀ।
ਪਹਿਲੋਂ ਪਹਿਲੋਂ ਵੀ ਬੋਰ ਖਰਾਬ ਹੋ ਗਿਆ, ਫਿਰ ਉਹ ਇਹਨਾਂ ਨੇ ਬੋਰ ਪੱਟ ਲਿਆ।
ਹੂੰ।
ਪੱਟ ਕੇ ਉਹ ਪਤਾ ਨਹੀਂ ਵੀ ਕਿੱਦਾਂ ਕੀਤੀ ਹੋਊਗੀ ਜਾਂ ਉਹਨੂੰ ਫਿਰ ਉਹਦੇ ਉੱਤੇ ਚਲਾਤਾ ਹੋਊਗਾ ਫਿਰ।
ਉਹਦੀ ਚਲਾਇਆ ਹੋਇਆ ਇਹ। ਕਿੰਨਾ ਹੋ ਗਿਆ ਉਰੇ?
ਠੀਕ ਹੈ, ਫਿਰ ਬੋਰ ਉਹਨੇ ਉਹ ਚਲਾਈ ਉੱਤੇ ਆ। ਬੋਰ ਇਕੱਠਾ ਹੋ ਗਿਆ ਸੀ ਨਾ ਇਹ, ਇਹਨਾਂ ਕੀਤਾ ਸੀ ਠੇਕਾ ਉਹਨਾਂ ਨਾਲ ਬੋਰ ਦਾ ਉੱਕਾ ਪੁੱਕਾ ਵੀ ਚਾਲੂ ਲੈਣਾ ਬੋਰ।
ਉਹੀ ਚਲਾਇਆ ਇਹਨਾਂ ਨੇ।
ਜਦੋਂ ਮੋਟਰ ਚੱਲੀ ਤਾਂ ਬੋਰ ਪਾ ਮੁੜ ਕੇ ਫਿਰ ਦੂਆ ਦੁਬਾਰਾ ਕੀਤਾ।
ਕਿੰਨਾ ਹੋ ਗਿਆ ਬਾਈ? ਹੈਂ, ਇੱਕ ਸੌ ਛਿਆਸੀ ਫੁੱਟ ਹੈ ਜੀ ਇਹ।
ਬੋਰ ਸਾਰਾ ਹੈ ਹੀ।
ਹੋਣਾ ਹੀ ਨਹੀਂ ਆ ਫੇਰ ਇਹ ਹੋਣਾ ਹੀ ਇੰਨਾ ਕੀ ਆ। ਹੁਣ ਡੱਟ ਲਾ ਕੇ ਪੱਟਿਆ ਸੀ ਨਾ ਬੋਰ ਨੂੰ, ਹੁਣ ਉਹਦੇ ਫੇਰ ਮਾਲ ਪਾਤਾ ਹੁਣ ਦੁਬਾਰੇ ਫੇਰ ਪੱਟ ਕੇ ਉੱਥੇ ਹੀ।
ਹੂੰ।
ਤੇ ਬੋਰ ਪਹਿਲੋਂ ਖਰਾਬ ਹੋ ਚੁੱ ਕੀਤਾ ਨਹੀਂ ਬੋਰ ਉਹ ਫਿਰ ਗਾਂਹ।
ਗਾਂ ਉਹਨੇ ਬੋਰ ਕੀਤਾ ਨਹੀਂ ਫਿਰ ਹਨਾ?
ਛਿਆਸੀ ਆ ਇੱਕ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਬਚ ਚੁੱਕਿਆ ਤੇ ਹੁਣ ਆਪਾਂ ਬਾਹਰੇ ਕੱਢ ਕੇ ਕੈਮਰਾ ਤੇ ਮਿਸਤਰੀ ਨਾਲ ਪੁੱਛਦੇ ਹਾਂ ਕੀ ਡਿਟੇਲ ਆ ਬੋਰ ਦੀ।
ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਜੀ ਨੱਤਾਂ ਜੀ, ਜ਼ਿਲ੍ਹਾ ਜਲੰਧਰ ਜੀ।
ਹਾਂਜੀ।
ਤੇ ਸਰਬਜੀਤ ਬਾਈ ਲਵੇ ਆਏ ਤੀਗੇ, ਬਾਈ ਨੇ ਬੁਲਾਇਆ ਤੀਗਾ ਤੇ ਬੋਰ ਚੈੱਕ ਕਰਨ ਵਾਸਤੇ। ਰੇਤਾ ਮਾਰਦਾ ਤੇ ਬੋਰ ਜਿਵੇਂ ਦੇਖੇ ਦੇਖਿਓ ਹੋਣਾ ਤੁਸੀਂ, ਇਹਦੇ ਵਿੱਚ ਚੈੱਕ ਕਰਾਤਾ ਸੀ ਰੇਤਾ।
ਹਾਂਜੀ ਹਾਂਜੀ।
ਤੇ ਰੇਤਾ ਮਾਰਦਾ ਤੇ ਅਸੀਂ ਅੱਜ ਚੈੱਕ ਕਰਿਆ ਤੇ ਬੋਰ ਇਹ ਮੰਨ ਲਓ ਦੋ ਸੌ ਚਾਲੀ ਫੁੱਟ ਬੋਰ ਲੱਗਿਆ ਹੋਇਆ ਸੀਗਾ ਤੇ ਪਾਣੀ ਲੈਵਲ ਆਇਆ ਉਰੇ ਆਪਣਾ ਇੱਕ ਸੌ ਪੰਜ ਤੇ ਇੱਕ ਸੌ ਪੈਂਹਠ ਤੋਂ ਲੈ ਕੇ ਇੱਕ ਸੌ ਛਿਆਸੀ ਤੱਕ ਫੈਂਟਰ ਆਏਗਾ।
ਠੀਕ ਹੈ ਜੀ।
ਟੋਟਲ ਵੀਹ ਫੁੱਟ ਫੈਂਟਰ ਇਹਦੇ ਵਿੱਚ ਆਇਆ, ਜਿਹਦੇ ਕਾਰਨ ਇਹ ਮੰਨ ਲਓ ਪਾਣੀ ਚੂਸਦੀ ਹੈ। ਇਹਦੇ ਵਿੱਚ ਬੱਟੇ ਪਾਏ ਹੋਏ ਨੇ, ਜਾਂ ਕਿਸੇ ਨੇ ਵੀ ਪਹਿਲਾਂ ਮਿਸਤਰੀ ਨੇ ਪਾਏ ਨੇ ਜਾਂ ਕਿਸੇ ਹੋਰ ਨੇ ਪਾਏ ਨੇ, ਉਹਦਾ ਆਪਾਂ ਨੂੰ ਕੋਈ ਉਹ ਨਹੀਂ।
ਹੂੰ।
ਉਹਦੇ ਕਾਰਨ ਵੀ ਮੰਨ ਲਓ ਬੋਰ ਇਹ ਉੱਤੋਂ ਡੈਮੇਜ ਆ ਵੀ ਟੁੱਟਿਆ ਹੋਇਆ, ਉਹਦੇ ਕਾਰਨ ਰੇਤਾ ਚੱਕਦੀ ਹੈ ਇਹ।
ਹਾਂਜੀ।
ਤੇ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ।
ਧੰਨਵਾਦ ਜੀ।